ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਵਿੱਚ ਹੀ ਤਾਜ਼ੀਆਂ ਸੂਈਆਂ, ਵਿੱਚ ਹੀ ਗੱਭਣਾਂ ਨੇ ਬਈ, ਵਿੱਚ ਹੀ ਤੋਕੜ ਨੇ ਤੇ ਸਿੰਘ ਡੇਅਰੀ ਫਾਰਮ 'ਚ ਪਹੁੰਚੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ, ਵਧੀਆ, ਕਿਰਪਾ ਗੁਰੂ ਰਾਮਦਾਸ ਮਹਾਰਾਜ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਣਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਆ। ਫੋਨ ਨੰਬਰ ਹੈ 99154 66734।
ਨੇੜੇ ਪਿੰਡ ਕਿਹੜਾ?
ਨੇੜੇ ਪਿੰਡ ਮੰਨ ਲਓ ਵੀ ਜੇ ਆਪਾਂ ਇਧਰੋਂ ਮੋਗਿਓਂ ਤੋਂ ਭਗਤ ਵਾਲੀ ਸਾਈਡ ਤੋਂ ਆਉਂਦੇ ਆ ਤਾਂ ਆਪਾਂ ਨੂੰ ਭਦੌੜ ਰਹਿ ਜਾਂਦਾ। ਇਧਰੋਂ ਬਰਨਾਲੇ ਵਾਲੇ ਪਾਸੋਂ ਆਪਾਂ ਨੂੰ ਸਹਿਣਾ ਰਹਿ ਜਾਂਦਾ ਤੇ ਮੰਨ ਲਾ ਵੀ ਮਾਨਸਾ ਵਾਲੇ ਪਾਸੋਂ ਆਪਾਂ ਨੂੰ ਤਪਾ ਨੇੜੇ ਪੈ।
ਠੀਕ ਆ ਬਾਈ। ਬਾਈ ਇਧਰੋਂ ਸ਼ੁਰੂ ਕਰਦੇ ਹਾਂ। ਤੋਕੜ ਆ ਵੈੜ ਇਹ?
ਇਹ ਵੈੜ ਤੋਕੜ।
ਖੋਲਿਓ ਬਾਈ, ਤੋਰਿਓ। ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਹੈਗੀ। 10 ਲੀਟਰ ਦੁੱਧ ਹੈ।
10 ਲੀਟਰ ਦੁੱਧ, ਦੂਜਾ ਸੂਆ।
ਹਾਂ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਮੰਨ ਲਾ ਵੀ ਤਕਰੀਬਨ ਅਗਲਾ ਤਾਂ ਘੱਟ ਹੀ ਦੱਸਦਾ ਹੁੰਦਾ, ਆਪਣਾ ਐਸਟੀਮੇਟ ਜਾ ਵੀ 4 ਕੁ ਮਹੀਨਿਆਂ ਦੀ ਸੂਈ ਵੀ ਵੈੜ ਹੈਗੀ ਆ।
ਠੀਕ ਆ। ਥਣ ਬੜਾ ਚੰਗਾ ਹਨਾ।
ਮੈਂ ਕਿਹਾ ਚੋਣ ਚਾਣ ਤੇ ਥਣ ਥੁਣ ਦਾ ਤਾਂ ਅੰਤ ਕੋਈ ਨਹੀਂ, ਸੀਲ ਠੰਡੀ ਦਾ ਲੈ।
ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂ, ਬਾਕੀ ਫੁੱਲ ਬਰੀਡ ਦੀ ਆ, ਰੰਗ ਰੂਪ ਦੇਖ ਕਿੰਨਾ ਸੋਹਣਾ ਵੈੜ ਦਾ।
ਬਰੀਟ ਫੁੱਲ ਆ, ਬਰੀਟ ਫੁੱਲ ਆ। ਫੇਸ ਦੇਖ ਬਾਈ, ਫੇਸ ਬੜਾ ਚੰਗਾ, ਕਲਰ ਸਹੀ ਗੱਲ ਆ ਬਹੁਤ ਚੰਗਾ। ਬਾਕੀ ਤੋਰਾ ਤਾਰਾ ਦਿਖਾਉਂਦੇ, ਤੋਰਾ ਤਾਰਾ ਵੀ ਕਮਾਲ ਆ ਬਾਈ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਪਲੀ ਆ। 10 ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ ਆ। ਫੈਟ ਬਹੁਤ ਹੁੰਦੀ ਉਹ ਤੋਕੜ ਹੋਈ ਵੀ ਆ ਨਾ।
ਹਾਂ, ਫੈਟ ਵਧੀਆ ਵਧੀਆ,
ਫੈਟ ਬਾਈ ਕਹਿੰਦਾ ਫੁੱਲ ਆਉਂਦੀ ਆ, ਤੋਕੜ ਹੋਈ ਵੀ ਆ ਨਾ ਬਾਈ। ਫੇਸ ਫੂਸ ਦੇਖੋ ਬਾਈ, ਖੜਨੀ ਖੁੜਨੀ ਬੈਠ ਦੀ ਬਹੁਤ ਚੰਗੀ ਆ। ਤੇ ਚਵਾਈ ਕਿਵੇਂ ਆ ਭਰਾ?
ਚੁਆਈ 100 ਨੂੰ, ਬਾਕੀ ਅਗਲੇ ਨੇ ਚੋਲਣੀ।
ਠੀਕ ਆ।
ਆ ਜਾ ਪੁੱਤ।
ਤੇ ਮੁੱਲ ਕੀ ਆ ਜਾਇਜ਼ ਫਿਰ?
ਮੁੱਲ ਬਸ ਇਹਦਾ ਜਾਇਜ਼ ਆਪਾਂ 35,000 ਰੁਪਇਆ ਵੱਛੀਆਂ ਦੇ ਭਾਅ ਦੇ ਦਾਂ।
ਠੀਕ ਆ, ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰ।
ਠੀਕ ਆ, 35,000 ਰੁਪਇਆ ਮੁੱਲ ਆ, ਵੱਛੀਆਂ ਦੇ ਭਾਅ ਬਾਈ ਕਹਿੰਦਾ ਦੇ ਦਿਆਂਗੇ। ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਤੋਰਾ ਤਾਰਾ ਚੰਗਾ। ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ। ਤਕਰੀਬਨ 2 ਵਜੇ ਦਾ ਟਾਈਮ ਹੋਊਗਾ ਤੇ ਉਸ ਹਿਸਾਬ ਨਾਲ ਐਸਟੀਮੇਟ ਜਿਹਾ ਲਾ ਲਿਓ ਬਈ। ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ। ਢਿੱਲਾਂ ਢੁੱਲਾਂ ਵਧੀਆ ਦਿਖਾਉਂਦੀ ਆ ਵੀ, ਥਣ ਗੁਲਾਬੀ। ਚਵਾਈ 100 ਨੰਬਰ ਹੈ ਨਾ।
ਹਾਂ, ਬਾਕੀ ਇਹ ਤਾਂ ਬੱਚੇ ਦੋ ਹੈ।
ਠੀਕ। ਹਾਂਜੀ, ਅੱਗੇ ਦੋ ਜੀ।
ਇਹ ਦੂਜਾ ਸੂਆ ਵੈੜ ਹੈ, ਮਗਰ ਇਹਦੇ ਵੱਛੀ ਆ।
ਵੱਛੀ ਦਿਖਾ ਦਿਓ ਜੀ।
ਵੱਛੀ ਬਹੁਤ ਟੌਪਰ ਆ ਮਗਰ।
ਆਹ ਵੱਛੀ ਆ, ਵੱਛੀ ਬੜੀ ਚੰਗੀ ਆ ਨਾ ਯਾਰ।
ਹਾਂ, ਵੱਛੀ ਆ ਭਾਈ। ਹਾਂ,
ਬੱਚਾ ਵੱਛੀ ਆ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ ਪੂਰੀ।
ਵੱਛੀ ਦਾ ਕੱਦ ਕੁੱਦ ਦੇਖ, ਥਣ ਗੁਲਾਬੀ ਥਣ ਆ ਵੱਛੀ ਤੇ ਲੈ।
ਮੈਂ ਗੁਲਾਬੀ ਥਣ, ਬਾਕੀ ਬੇਲ ਬੂਲ ਬਹੁਤ ਲੰਮੀ ਆ ਭਰਾ ਹਨਾ।
ਹਾਂ, ਬਾਹਲੀ ਲੰਬਾਈ ਦੇਖ, ਕੱਦ ਕਿੰਨਾ ਵੱਛੀ।
ਕੱਦ ਦੇਖ ਹੋਣੀ। ਕਿੰਨੇ ਕੁ ਦਿਨਾਂ ਦੀ ਹੋ ਗਈ ਇਹ?
ਇਹ 22-23 ਦਿਨ ਦੀ ਸੂਈ ਵੀ ਆ।
22-23 ਦਿਨ ਦੀ ਸੂਈ ਵੀ।
ਹਾਂ,
ਠੀਕ ਆ। ਦੁੱਧ ਕਿੰਨਾ ਹੁਣ?
ਦੁੱਧ ਹੁਣ ਵੈੜ ਥੱਲੇ ਮੰਨ ਲੈ ਵੀ ਹੁਣ ਅੱਜ ਮੌਸਮ ਠੰਡਾ ਜਿਹਾ ਹੋ ਗਿਆ, ਹੁਣ ਤਾਂ 20-22 ਕਿਲੋ ਦੇ 18 ਕਿਲੋ ਦੁੱਧ ਆ ਵੈੜ ਥੱਲੇ।
18 ਕਿਲੋ ਹੈਗਾ।
ਹਾਂ, ਚੋਣ ਜਾਣ ਦਾ ਤੇ ਲੈ ਠੰਡੀ ਠੁੰਡੀ ਦਾ ਅੰਤ ਕੋਈ।
ਠੰਡੀ ਆ ਇੰਨੀ ਕਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਹਾਂ,
ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿੱਕੜਵੇਂ ਪੂਰੇ ਗੈਪ ਤੇ, ਨਾੜਾਂ ਦੇਖੋ ਲੇਵੇ ਤੇ, ਕੀ ਬਾਤ ਆ ਬਾਈ। ਸੂਈ ਸਵਾਈ ਆ, ਬੱਚਾ ਮਗਰ ਵੱਛੀ, ਵੱਛੀ ਵੀ ਕੁਆਲਿਟੀ ਵਾਲੀ ਆ।
ਪਾਣੀ ਦੋ ਜਾਨਵਰ ਆ।
ਖੈਰ ਵਹਿੜ ਆਪ ਵੀ ਬਹੁਤ ਚੰਗੀ ਆ ਯਾਰ, ਹਨਾ, ਬਰੀਕੀ ਚ ਬਹੁਤ ਆ ਵਹਿੜ, ਕਲਰ
ਬਾਕੀ ਉਹ ਬੰਦੇ ਕੋਲੇ ਥੋੜਾ ਜਿਹਾ ਆਇਆ ਤੂੜੀ ਤਾੜੀ ਤੇ ਹਰੇ ਤੇ ਸੀ, ਚਾਰ ਚੂਰ ਹੈ ਨਹੀਂ ਸੀ, ਉਹ ਚਾਰ ਚੂਰ ਤੇ ਪਾਊਡਰ ਪਾਡਰ ਪਿਆ। ਵਹਿੜ ਤੂੰ ਦੇਖੀ, ਇਹਨੇ ਭਰ ਜਾਣਾ ਵਹਿੜ ਨੇ, ਬਹੁਤ ਟੌਪ ਦੀ ਵਹਿੜ ਬਣ ਜੂਗੀ।
ਸਹੀ ਗੱਲ ਬਾਈ। 18 ਲੀਟਰ ਦੁੱਧ ਤਾਂ ਬਾਈ ਕਹਿੰਦਾ ਹੁਣ ਨੈਟ ਤਿਆਰ ਆ, ਭਾਵੇਂ ਦੋ ਡੰਗ ਚੋ ਲਿਓ ਤਾਂ ਵੀ ਕੋਈ ਚੱਕਰ ਨਹੀਂਗਾ। ਤੋਰਾ ਤਾਰਾ ਦੇਖੋ ਬਾਈ। ਕੀ ਮੁੱਲ ਆਈ ਜਾਇਜ਼ ਜਰ?
ਬਸ ਇਹਦਾ ਹੀ ਮੁੱਲ ਆਪਾਂ ਜਾਇਜ਼ ਹੀ ਕਰਾਂਗੇ, ਬਾਹਲਾ ਵੱਡਾ ਨਹੀਂ ਕਰਦੇ, 62,000 ਰੁਪਏ ਚ ਮਾਣ ਤਾਨ ਕਰ।
ਠੀਕ ਆ ਬਾਈ, 62,000 ਰੁਪਿਆ ਮੁੱਲ ਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵਹਿੜ ਬਾਈ, ਸੂਈ ਸਵਾਈ ਆ, ਵੱਡੀ ਗੱਲ ਬੱਚਾ ਮਗਰ ਵੱਛੀ ਆ, ਵੱਛੀ ਨੇ ਵੀ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਮੁੱਲ ਇਹਦਾ ਜਾਇਜ਼ ਆ ਬਾਈ, ਮਾਣ ਤਾਨ ਜ਼ਰੂਰ ਹੋ ਜਾਊ। ਬੱਚਾ ਬਹੁਤ ਚੰਗਾ ਯਾਰ ਬਾਈ, ਹਨਾ?
ਬੱਚਾ ਦਾ ਬਾਹਲਾ ਮੈਂ ਕਿਹਾ ਸਿਰਾ। ਤੂੰ ਐ ਮੰਨ ਲੈ ਵੀ 12 ਮਹੀਨਿਆਂ ਦੀ ਵੱਛੀ ਹੈ, ਵਧੀਆ ਸਾਂਭੀ ਕਿੰਨੇ ਦੁੱਧ ਪਾ ਕੇ, ਫੀਡ ਪਾ ਕੇ।
ਸਹੀ।
12 ਮਹੀਨਿਆਂ ਦੀ ਵੱਛੀ ਨੇ ਟੀਕਾ ਲੈ
ਲੈ ਲੈਣਾ, ਸੀਮਨ ਲੈ ਲੂਗੀ। ਜਿਹੜੇ ਹਿਸਾਬ ਨਾਲ ਗਰੋਥ ਹੋਣੀ ਤਾਂ ਸਟਾਰਟਿੰਗ ਇੰਨੀ ਚੰਗੀ ਆ ਨਾ।
ਗਰੋਥ ਬਹੁਤ ਆ ਵੱਛੀ।
ਅੱਗੇ ਬਾਈ 3 ਨੰਬਰ।
ਇਹ ਕਾਲੇ ਰੰਗ 'ਚ ਜਰਸੀ ਆ ਗਈ। ਮੰਨ ਲਓ ਵੀ 14 ਕਿਲੋ ਦੁੱਧ ਅਗਲਾ 13 ਮੰਨ ਕੇ ਲੈ।
ਠੀਕ ਹੈ ਬਾਈ।
ਸੀਲ ਠੰਡੀ ਇਹ ਵੀ ਆ। ਬੱਚਾ ਇਹਦੇ ਮਗਰ ਵੀ ਭੜਕੀਲਾ, ਦੇਖ ਵੱਛੀ ਦੀ ਕੁਆਲਿਟੀ।
ਵੱਛੀ ਆ।
ਤੇ ਜੱਤ ਜੁੱਤ ਮੈਂ ਕਿਹਾ ਲੈ।
ਬੱਚਾ ਬਾਈ ਵੱਛੀ ਆ।
ਹੈਗੀ ਆ 10 ਦਿਨ ਦੀ ਸੂਈ ਲੈ।
ਮੂੰਹ ਚੰਗੀ ਆ ਨਾ ਵੱਛੀ।
ਮੈਂ ਕਿਹਾ ਬਾਹਲੀ ਚੰਗੀ ਬਣੂ।
ਤੇ ਦੁੱਧ ਕਿੰਨਾ ਹੁਣ?
ਦੁੱਧ ਮੰਨ ਲਾ 14 13 ਮੰਨ ਕੇ ਲੈ ਲੈ ਲੈ। ਕਰਾਂ ਮਾਰਦੀ ਏ।
ਸਹੀ ਗੱਲ, ਖੋਲ ਦੋ ਤੋੜ।
ਬਾਕੀ ਵਹਿੜ ਦਾ ਲੈ ਗਲਾਸ ਵਰਗਾ ਦੁੱਧ ਆ, ਕੋਈ ਸੀਲ ਠੰਡੀ ਦਾ, ਭਾਵੇਂ ਪੁੱਠੇ ਪਾਸੇ ਸਿੱਧੇ ਜਿੱਧਰ ਹੀ ਮਰਜੀ ਚੋਈ ਜਾ।
ਕਹਿੰਦੀ ਕੁਛ ਨਹੀਂ।
ਮੈਂ ਕਿਹਾ ਪੈਰ ਵੀ ਨਹੀਂ ਚੱਕਦੀ।
ਠੰਡੀ ਠੰਡੀ ਫੁੱਲ ਆ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ ਜੀ?
ਚੁਆਈ ਤਾਂ ਮੈਂ ਕਿਹਾ ਜੀ ਲੱਗਦਾ ਜੋ ਚੋਏਗਾ।
ਠੀਕ ਆ। ਫੇਸ ਦੇਖੋ।
ਅਗਲਾ ਥੱਲੇ ਬੈਠੂ। ਬਾਕੀ ਪਹਿਲਾ ਸੂਆ ਵਹਿੜ ਆ, ਕਿਹੜਾ ਕੋਈ।
ਸਹੀ ਗੱਲ ਆ ਬਾਈ।
ਆ ਜਾ ਪੁੱਤ ਓਏ।
ਤੋਰਾ ਤਾਰਾ ਦਿਖਾਉਨੇ ਆ ਬਾਈ, ਫੁੱਲ ਕੱਦ, ਸਮੀ ਪਲੀ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਵੀ ਚੰਗੀ ਆ, ਦੁੱਧ ਵੀ ਬਾਈ ਨੇ ਚੰਗਾ ਦੱਸਿਆ। 13 ਲੀਟਰ ਹਾਜ਼ਰਾ ਹੁਣ।
ਹਾਂ, 13 ਹਾਜ਼ਰਾ, ਮਾਊ ਤਾਂ 14 ਹੀ ਆ, 13 ਮੰਨ ਕੇ ਲੈ ਲਿਆ।
13 ਮੰਨ ਕੇ ਲੈ ਲਿਆ।
ਹਾਂ, ਹੁਣ ਦਿਖਾ ਥੱਲੇ ਥਣ ਥੁਣ ਤੇ ਫੇਸ।
ਅਡਰ ਬੜਾ ਕਮਾਲ ਦਾ ਨਾ, ਬਹੁਤ ਸੋਹਣਾ ਅਡਰ ਬਈ, ਥਣ ਥੁਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ 100 ਨੰਬਰ ਆ। ਫੇਸ ਦੇਖੋ ਹਨਾ।
ਹਾਂ।
ਕੀ ਮੁੱਲ ਆ ਜਾਇਜ਼?
ਇਹਦਾ 41,000 ਰੁਪਏ ਜੋ ਮਾਣ ਤਾਨ ਕਰ ਦਾਂਗੇ। ਮੁੱਲ ਆਪਾਂ ਵੱਡੇ ਕਰਨੇ ਹੀ ਨਹੀਂ, ਬਸ ਆਪਾਂ ਵੇਚਣ ਵਾਲੇ ਮੁੱਲ ਕਰਨੇ ਆ, ਕਾਹਨੂੰ ਐਵੇਂ ਵੱਡੇ ਮੁੱਲਾਂ 'ਚ ਕੋਈ ਫਾਇਦਾ ਨਹੀਂ। ਅਗਲੇ ਦੇ ਪੱਲੇ ਪੈ ਜੇ। ਬਰੀਕੀ ਦੇਖ ਵਹਿੜ ਦੇ ਵਿੱਚ।
ਬਰੀਕੀ ਬਹੁਤ ਆ ਨਾ।
ਹਾਂ, ਬਰੀਕੀ ਤੇ ਵਹਿੜ ਦੀ ਸਫਾਈ ਲੈ।
ਮੁੱਲ ਵੀ ਜਾਇਜ਼ ਆ ਯਾਰ, 41,000 ਰੁਪਿਆ ਹਨਾ, ਮਾਣ ਤਾਨ ਜ਼ਰੂਰ ਹੋ ਜਾਊਗਾ।
ਬਾਕੀ ਦੁੱਧ ਮੱਝਾਂ ਵਰਗਾ।
ਦੁੱਧ ਮੱਝਾਂ ਵਰਗਾ ਹਨਾ, ਮੱਝਾਂ ਵਰਗਾ ਦੁੱਧ ਦਊਗੀ ਬਾਈ, ਕੋਈ ਚੱਕਰ ਹੀ ਨਹੀਂ। ਤੋਰਾ ਤਾਰਾ ਕਮਾਲ ਦਾ, ਕੱਦ ਵੱਡ ਵੀ ਚੰਗਾ।
ਮਗਰ ਵੀ ਜਾਨਵਰ ਚੰਗਾ,
ਮਗਰ ਵੀ ਜਾਨਵਰ ਚੰਗਾ, ਨਾਲ ਹੀ ਤਿਆਰ ਹੋ ਜਾਣਾ ਬਾਈ, ਜੂਠੇ ਮਿੱਠੇ ਖਾ ਕੇ ਰਲ ਜੂ ਨਾਲ ਹੀ ਹਨਾ।
ਹਾਂ ਬਸ। ਕੱਦ ਦਾ ਭੋਰਾ ਛੋਟਾ ਰੱਖ ਸਕਦੀ ਹੈ, ਪਰ ਮਾਂ ਵਾਂਗੂ ਨਿਖਰੂਗੀ ਚੰਗੀ ਜਿੰਨੀ ਨਿਖਰੂ।
ਸਹੀ ਗੱਲ ਆ ਬਾਈ। ਅੱਗੇ ਬਾਈ 4 ਨੰਬਰ।
ਇਹ ਜਰਸੀ ਦੂਜਾ ਸੂਆ।
ਕਦੋਂ ਸੂਈ ਆ ਬਾਈ?
ਇਹਨੂੰ ਮੰਨ ਲਾ ਵੀ ਹੋ ਗਏ 8 ਤੋਂ 10 ਦਿਨ ਸੂਈ ਨੂੰ। ਇਹਦੇ ਮਗਰ ਵੀ ਵੱਛੀ ਲੈ।
ਪਹਿਲਾਂ ਵੱਛੀ ਦਿਖਾ ਬਾਈ, ਵੱਛੀ ਚੰਗੀ ਆ?
ਹਾਂ, ਵੱਛੀ ਪੂਰੀ ਚੰਗੀ ਆ ਵੱਛੀ।
ਵੱਛੀ ਬਹੁਤ ਚੰਗੀ ਆ ਨਾ?
ਹਾਂ, ਪੂਰੀ ਚੰਗੀ ਵੱਛੀ ਆ।
ਜਰਸੀ ਹੋਈ ਆ ਨਾ ਵੱਛੀ ਵੀ?
ਜਰਸੀ ਆ, ਜਰਸੀ।
ਜਰਸੀ ਵੱਛੀ ਆ ਮਗਰ। ਤੇ ਕਿੰਨਾ ਦੁੱਧ ਵੱਧ ਰੈਡੀ ਆ ਹੁਣ?
ਦੁੱਧ ਇਹਦੇ ਥੱਲੇ ਮੰਨ ਲਓ ਵੀ ਹੁਣ 12 ਕਿਲੋ ਦੁੱਧ ਜਿਹੜਾ ਚੋਣ ਵਾਲਾ ਉਹ ਹੈਗਾ, ਕਹਿਣ ਵਾਲਾ।
ਠੀਕ ਆ।
ਬਾਕੀ ਦੇਖ ਠੰਡੀ ਠੁੰਡੀ ਦਾ ਕੋਈ ਅੰਤ ਨਹੀਂ।
ਹੂੰ ਹੂੰ ਸਹੀ ਆ ਬਾਈ।
ਥਣ ਦੇਖ ਗਲਾਸ ਵਰਗਾ ਲੱਗਿਆ ਵਾ।
ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਅਡਰ ਕਮਾਲ ਦਾ।
ਹਾਂ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ, ਕੱਦ ਵੱਡ ਚੰਗਾ। ਵੱਡੀ ਗੱਲ ਬੱਚਾ ਮਗਰ ਵੱਛੀ ਆ ਬਈ, ਵੱਛੀ ਦੇ ਵੀ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਬਾਕੀ ਕਰਮ ਵਾਲੀਆਂ ਹੁਣ ਮਾੜਾ ਮੋਟਾ ਪਾਣੀ ਪੂਣੀ ਫਿਰੂਗਾ, ਜਾਨ ਪਊਗੀ, ਗਰਮੈਸ਼ ਦੀਆਂ ਭੰਨੀਆਂ ਪਾਈਆਂ।
ਸਹੀ ਗੱਲ ਆ ਬਈ।
ਗਰਮੈਸ਼ ਸੀ ਵਾਲੀ ਆਸੂ ਮਹੀਨੇ ਤਾਂ ਸਮਾਂ ਪਿਛਲੀ ਵੀ ਗਰਮੀ ਨਾਲੋਂ ਵੱਧ ਗਰਮੀ ਪੈ ਗਈ।
ਸਹੀ ਗੱਲ ਆ ਬਈ। ਮੁੱਲ ਕੀ ਆ ਜਾਇਜ਼ ਆ ਜੀ?
ਮੁੱਲ ਜਾਇਜ਼ ਇਹਦਾ ਬਸ 48,000 ਰੁਪਏ ਚੋਂ ਮਾਨਤਾਨ ਕਰ ਦਾਂਗੇ।
48,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂ, ਐਨ ਪੰਜਾਬ ਵਾਲੀ ਜਰਸੀ ਆ ਟੌਪ।
ਟੌਪ ਹਨਾ।
ਦੁੱਧ 14 ਕਿਲੋ ਵੈੜ ਦੇ ਦੂਗੀ, ਪਰ 13 ਕਿਲੋ ਵੈੜ ਨੇ ਦਿੱਤਾ, ਐਤਕੀ 14 ਕਿਲੋ ਦੇ ਦੂਗੀ। ਦੇਖ ਹੁਣ ਦਿਖਾ ਇੱਥੇ ਚਾਨਣ ਚ, ਉੱਥੇ ਹਨੇਰਾ ਜਾ ਪੈਂਦਾ।
ਸਹੀ ਗੱਲ ਆ। ਥਣ ਦੇ, ਮੈਂ ਕਹਿੰਦਾ ਕਿਆ ਬਾਤ, ਗੁੱਲੇ ਵਾਲਾ ਥਣ ਲੱਗਿਆ ਹਨਾ।
ਥਣ ਤੁਹਾਨੂੰ ਵੇਖ ਵੱਛੀ ਦਾ ਤੇ ਪੁੰਨੀ ਗਾਨੀ ਦਾ ਦੇਖ, ਕੰਨਾਂ ਤੇ ਕਲਾਹੋਂ ਕਲੂਹੋਂ ਫੁੱਲ ਬਰੀਡ ਦੀ ਪੰਜਾਬ ਵਾਲੀ ਜਰਸੀ ਆ।
ਸਹੀ ਸਹੀ ਗੱਲ ਆ ਬਈ, ਕਿਆ ਬਾਤ।
ਹਾਂ, ਮਾੜਾ ਜਿਹਾ ਖੂਨ ਪਾਣੀ ਹੁੰਦਾ ਇਹੀ 75,000 ਦੀ।
ਮੁੱਲ ਵੀ ਜਾਇਜ਼ ਆ ਫਿਰ।
ਹਾਂ
ਵੱਡੀ ਗੱਲ ਬੱਚਾ ਮਗਰ ਵੱਛੀ ਆ ਯਾਰ ਹਨਾ, ਬੱਚੀ ਨੇ ਨਾਲ ਹੀ ਤਿਆਰ ਹੋ ਜਾਣਾ।
ਹਾਂ, ਬੱਚਾ ਮਗਰ ਬੱਚੀ ਆ। ਚੱਲ
ਅੱਗੇ 5 ਨੰਬਰ ਤੇ ਗੱਭਣ ਆ ਇਹ, ਕਿੰਨੇ ਟਾਈਮ ਦੀ?
ਹਾਂ, ਇਹ ਗੱਭਣ ਹੈ। ਇਹਦੇ ਮੰਨ ਲਾ ਵੀ 8 ਦਿਨ ਰਹਿੰਦੇ ਹੈਗੇ।
8 ਦਿਨ ਰਹਿੰਦੇ ਆ। ਠੀਕ ਆ।
ਹਾਂ, ਇਹ ਹੈਰ ਸਹਿਰ ਹੈ ਵੀ ਪਲੂਣੀ ਵੱਛੀ ਇਹ ਆ।
ਪਲੂਣ ਵੱਛੀ ਆ, ਆਇਰ ਸ਼ਹਿਰ ਪਲੂਣ ਵੱਛੀ, 8 ਦਿਨ ਬਾਕੀ ਆ।
ਹਾਂ, ਪਲੂਣਾ ਵੱਛੀ, 8 ਦਿਨ ਪਏ ਆ।
ਕੀ ਰਿਕਾਰਡ ਆ ਦੁੱਧ ਦਾ ਜੀ?
ਦੁੱਧ ਦਾ ਰਿਕਾਰਡ ਮਾਂ ਦਾ ਤਾਂ ਦੇਖੋ ਚੰਗਾ ਹੈਗਾ।
ਹੂੰ
ਮੇਰਾ ਜਿੱਥੋਂ ਤੱਕ ਅੰਦਾਜ਼ਾ, ਬਾਕੀ ਅਗਲੇ ਦੀ ਸਾਂਭ ਦੇ ਸਿਰ ਤੇ, ਜਿਵੇਂ ਸੰਮੀ ਪਲੀ ਆ, 18 ਕਿਲੋ ਦੁੱਧ ਵਹਿੜ ਆਰਾਮਦਾਰੀ ਨਾਲ ਦੇ ਦੂ।
ਹੂੰ ਸਹੀ ਆ ਬਈ,
ਇਹਨਾਂ ਦਾ ਆਪਾਂ ਫੁੱਲ ਗਾਰੰਟੀ ਨਾ, ਕਿਉਂ ਵੱਛੀ 'ਚ ਜਾਨ ਪ੍ਰਾਣ ਚੰਗੀ ਆ, ਸੰਮੀ ਪਲੀ ਆ।
ਸਹੀ ਗੱਲ ਆ। ਸਮੀ ਪਲੀ ਰਾਜੀ ਫੁੱਲ ਆ, ਐਰਸ਼ਰ ਬਰੀਡ ਆ।
ਹਾਂ
ਮੰਗ ਇੰਨੀ ਕਾ ਵੀ ਮਿਲਦੀ ਬਹੁਤ ਘੱਟ ਆ। ਤੋਰਾ ਤਾਰਾ ਦੇਖੋ, ਚੌੜੀ ਚੂੜੀ ਫੁੱਲ ਆ, ਉੱਤੋਂ ਪੱਧਰ ਪੁੱਧਰ ਰਾਜੀ ਰੋਜੀ ਫੁੱਲ ਆ ਬਾਈ। ਕੱਲੀ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੂਗੀ ਬਾਈ। ਢਿੱਲਾਂ ਬਹੁਤ ਪਈਆਂ ਨੇ ਹਨਾ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ ਮੁੱਠੀ ਵਾਲਾ ਥਣ।
ਹਾਂ, ਪੂਰੀ ਡਬਲ ਵਾਲੇ ਆ, ਲੇਵਾ ਫਿਟਿੰਗ ਦਾ ਰੱਖੂ ਮਾੜਾ ਜਿਹਾ ਕੈਮਰੇ ਦਾ ਕਰਦੀ ਨਾ ਪਤਾ।
ਲੇਵਾ ਬਹੁਤ ਚੰਗਾ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ, ਕੱਦ ਵੱਡ, ਰੰਗ ਰੂਪ ਫੁੱਲ ਚੰਗਾ, ਰਾਜੀ ਫੁੱਲ ਆ ਹਨਾ।
ਫੀਟਿੰਗ ਦਾ ਲੈ, ਹਾਂ ਪੂਰੀ ਰਾਜੀ ਆ। ਹਲੇ ਤਾਂ ਵੱਛੀ ਨੇ 10 ਦਿਨ ਚ ਹੋਰ ਘੁਲ ਜਾਣਾ ਜੇ ਫੀਡ ਖਾ।
ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਮੁੱਲ ਬਸ ਇਹਦਾ ਦੇਖ ਤਿਆਰ ਹੋਈ ਵੀ ਤਾਂ ਤੈਨੂੰ ਵੀ ਐ ਵੀ 75,000 ਦੀ ਵੈੜ ਆ, 65,000 ਰੁਪਏ ਚੋਂ ਬਸ ਆਪਾਂ ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ। ਤਿਆਰ ਹੋਈ ਬਾਈ ਕਹਿੰਦਾ ਵੈੜ ਚੰਗੇ ਰੁਪਈਏ ਵਟਾ ਜੂ। ਅੱਜ ਦੀ ਘੜੀ ਇਹਦਾ 65,000 ਰੁਪਈਆ ਮੁੱਲ ਆ, ਮਾਨ ਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ, ਸੁਨੱਖੀ ਆ, ਕੱਲੀ ਕੱਚੀ ਕੱਚੀ ਆ ਹਜੇ।
ਆਪਣਾ ਮਸਲਾ ਐ ਹੁੰਦਾ ਵੀ 2 ਰੁਪਏ ਦਿਹਾੜੀ ਬਣ ਗਈ, ਵੇਚ ਦੇਣੀ ਆ, ਹੋਰ ਲਿਆਵਾਂਗੇ ਆਪਾਂ ਨੂੰ। ਅਗਲਾ 4 ਦਿਨ ਸਾਂਭ ਲੂ, ਨਾਲੇ ਤਾਂ ਦੁੱਧ ਮੰਘਾਂ ਵਰਗਾ ਹੋਊਗਾ।
ਸਹੀ ਗੱਲ ਆ।
ਚੰਗੀ ਫੈਟ ਦਾ ਹੋਊ, ਨਾਲੇ ਘਰ ਬਣਾ ਜਾਂਦਾ ਪਸ਼ੂ ਦੇ ਨਾਲ।
ਸਹੀ ਗੱਲ ਆ ਬਾਈ।
ਆਮ ਹੁਣ ਘਰੇ ਜੇ ਆਮ ਦੇਸੀ ਬੰਦੇ ਤੋਂ ਆਪਾਂ ਲੈਣ ਜਾਂਦੇ ਸੀ ਬੈੜ ਦਾ, ਅਗਲਾ ਘਰੇ ਪਾਲੀ ਦਾ 85,000 ਮੰਗਦਾ। ਚਲੋ।
ਨਗ ਸੀ ਭਰਾ ਕੋਲੇ ਪੰਜ, ਪੰਜੇ ਦਿਖਾਤੇ। ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।